ਦੰ ਇੱਕ ਜਿਹੜਾ ਵਿਤਲ ਜੰਗ ਹੈਗਾ ਉਹਨੂੰ ਬਸ ਕੀਤਾ ਸੀ ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮਕਸਦ ਹੀ ਹੋਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚ ਚੋਰੀ ਕੀਤੀ ਸੀ ਔਰ ਕਿ ਉਹਕ ਪਹਾਵਾ ਤੋਂ ਦਿਲੰਦਰ ਜਾ ਅਗਰ ਉਹ ਕਰਤਾ ਕੋ ਸੈਟ ਤੋਂ ਸ਼ਹਿਰ ਤੋਂ ਸਿਟੀ ਤੋਂ ਫੋਟੇ ਤੇ ਹੈਗੇ ਇੱਕ ਕੋਥਲਾ ਪੁਲਿਸਵਾਨੋਂ ਦੇ ਮੜੇ ਅੰਸਰ ਨੂੰ ਥਰੀ ਮੈਨੇਜ ਲਾਰੀ ਲਾਈ ਜਾ ਰਹੀ ਹੈ ਉਹਦੇ ਤਹਿਤ ਮੈਡਮ ਮਤਲਬ ਉਤਾ ਸੜੀ ਐਸਐਸਪੀ ਫੂਟਲਾ ਜੀ ਦੀ ਰਹਿਮਾਈ ਹੈ ਟੱਲ ਇੱਕ ਜਿਹੜਾ ਵਹੀਕਲ ਗੈਂਗ ਹੈਗਾ ਉਹਨੂੰ ਬੱਸ ਕੀਤਾ ਸੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ ਗੁਰਪ੍ਰੀਤ ਨਜੂਟ ਹੈਗਾ ਤੇ ਵਿਕਾਸ ਹੈਗਾ ਇਹ ਤਿੰਨ ਲੜਕੇ ਜਿਹੜੇ ਦੋ ਸੁਵਾਨਪੁਰ ਦੇ ਇੱਕ ਢਿਲਮਾ ਦਾ ਹੈਗਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਪਹਿਲਾਂ ਵੀ ਇਹ ਚੋਰੀ ਦੇ ਕੇਸ ਇਹਨਾਂ ਤੇ ਰਿਸਟ ਹੋਏ ਆ ਇਹਨਾਂ ਕੋਲੋਂ ਅਸੀਂ 10 ਜਿਹੜੇ ਮੋਟਰਸਾਈਕਲ ਉਹ ਗ੍ਰਾਮਤ ਕੀਤੇ ਹੈਗੇ ਐ ਸੀਏ ਸਟਾਫ ਹੋਟਲਾਂ ਦੇ ਵਿੱਚ। ਔਰ ਇਹਨਾਂ ਦਾ ਅਸੀਂ ਰਿਮਾਨ ਜਿਹੜਾ ਹਾਸਲ ਕਰਕੇ ਇਹਨਾਂ ਤੋਂ ਹੋਰ ਅਸੀਂ ਕੁਛ ਇਸ ਕਰ ਰਹੇ ਹਾਂ। ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀਗੇ। ਬਾਕੀ ਵੱਖ-ਵੱਖ ਥਾਵਾਂ ਤੋਂ ਜਿਦਾਂ ਜਲੰਧਰ ਜਾਂ ਇਹਨਾਂ ਤੋਂ ਕਰਤਾਰਪੁਰ ਸਾਈਡ ਤੋਂ ਸ਼ਹਿਰ ਸਿਟੀ ਤੋਂ ਉੱਥੋਂ ਕੀਤੇ ਹੈਗੇ। ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਆ ਕਿ ਕਿੱਥੋਂ ਕਿੱਥੋਂ ਚੋਰੀ ਦਿੱਤੇ ਹੋਏ ਜੀ ਪੁਰਾਣਾ ਗ੍ਰਿੰਨਰ ਕੋਡ ਵੀ ਆਹ ਇਹਨਾਂ ਦੇ ਖਲਾਫ ਪਹਿਲਾਂ ਵੀ ਪਰਚੇ ਦਰਜ ਹੈ ਇੱਕ ਦੇ ਖਲਾਫ 4 ਪਰਚੇ ਦਰਜ ਹੈਗੇ ਇੱਕ ਦੇ ਖਲਾਫ ਇੱਕ ਪਰਚੇ ਦਰਜ ਹੋਏ ਇਹ ਜੇਲ੍ਹ ਵਿੱਚੋਂ ਆਏ ਆ ਬਾਅਦ ਵਿੱਚ ਆ ਕੇ ਇਹਨਾਂ ਨੇ ਆਪਣਾ ਵਾ ਇੱਕ ਹੋਰ ਗੈਂਗ ਜਿਹੜਾ ਹੈ ਚੋਰੀ ਦੇ ਬੰਦੇ ਚੋਰੀ ਦੇ ਪਰਚੇ ਦਰਜ ਨੇ ਨਹੀਂ ਨਸ਼ੇ ਦੇ ਪਰਚੇ ਚੋਰੀ ਕਰਾਇਆ ਹੈ ਕਾਫੀ ਮੁਸੇ ਇਹਨਾਂ ਨਾਲ ਹੁਣ ਲੈ ਲਿਆ ਕਿ ਪਹਿਲਾ ਮਹੀਨਾ ਨਾਲ ਹੀ ਕੰਮ ਕਰਦੇ ਆ। ਇਹ ਪਹਿਲਾਂ ਜੇਲ੍ਹ ਵਿੱਚ ਇਕੱਠੇ ਰਹੇ ਹੈਗੇ ਆ ਦੋ ਜਣੇ। ਉਸ ਤੋਂ ਬਾਅਦ ਬਾਹਰ ਆਏ ਆ ਉਹ ਇਹਦੇ ਕੰਟੈਕਟ ਚ ਆਇਆ ਵਿਕਾਸ ਇਹ ਵਿਕਾਸ ਵੀ ਇਹਨਾਂ ਨਾਲ ਲੈ ਲਿਆ। ਨਾਲ ਲੈ ਕੇ ਤਾਂ ਦੁਬਾਰਾ ਇਹਨਾਂ ਨੇ ਆਪਾਂ ਤਿੰਨ ਮੱਭੇ ਦੇਣ ਜਿਹੜਾ ਉਹ ਤਿਆਰ ਕਰ ਲਿਆ ਤੇ ਜਿਹੜੇ ਵਹੀਕਲ ਜਿਹੜੇ ਚੋਰੀ ਕਰਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ। ਸਰ ਕਿੱਥੇ ਜਾਂਦੇ ਮੀਟਿੰਗ ਇਹਦੇ ਵਾਰ ਹੁਣ ਤਫਤੀਸ਼ ਦਾ ਵਿਸ਼ਾ ਆ ਉੱਤੇ ਅਸੀਂ ਵਰਕ ਕਰ ਰਹੇ ਆ ਤਾਂ ਪੁੱਛੀਸ਼ ਕਰਾਂਗੇ ਪਹਿਲਾਂ ਤਾਂ ਅਸੀਂ ਅਰੈਸਟ ਕੀਤੇ ਸਾਰੇ ਵਹੀਕਲ ਜਿਹੜੇ ਹੈਗੇ ਆ। ਵੱਖ-ਵੱਖ ਜਗ੍ਹਾ ਤੇ ਸੀਗੇ ਉਹ ਸਾਰੇ ਅਸੀਂ ਬ람 ਕਰਦਾ ਇਹਨਾਂ ਤੋਂ ਹੁਣ ਨੈਕਸਟ ਜਿਹੜੀ ਆ ਕਪਤੀਸ਼ ਵਿੱਚ ਦੇਖਦੇ ਹਾਂ ਵੀ ਕਿੱਥੇ-ਕਿੱਥੇ ਵੇਚੇ ਸੀਗੇ ਜਿਹੜਾ ਕਿਹੜੇ ਬੰਦੇ ਜਿਨ੍ਹਾਂ ਨਾਲ ਹੋਰ ਹੋ ਸਕਦੇ ਹੈਗੇ ਉਹਦੇ ਬਾਰੇ ਦੇਖੀਏਗਾ ਪਰ ਕੋਈ ਤਾਂ ਕਰ ਦੇਗਾ ਇਹ ਕਿਉਂ 6 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਨੂੰ ਇੱਕ ਨੂੰ 8 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਨੂੰ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਤਿਆਰ ਤੇ ਜਿਹੜੀ ਇਸ ਇਸ ਮਾਮਲੇ ਤੇ ਬੇਸਲੇ ਚੋਰੀ ਦੇ ਕਿਸਮ ਸੀ ਚਲੋ ਥੈਂਕ ਯੂ ਤਿੰਨ ਬੰਦਾ ਦਾ ਥੈਂਕ ਯੂ ਤਿੰਨ ਥੈਂਕ ਯੂ ਤਾਂ ਇੱਕ ਜਿਹੜਾ ਵਹੀਕਲ ਗਿਆ ਹੈਗਾ ਉਹਨੂੰ ਬੱਸ ਕੀਤਾ ਸੀ ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੁਸਾਫਿਰ ਹੋਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚ ਚੋਰੀ ਕੀਤੀ ਸੀ ਵੀ ਵਾਪਕ ਵਕਫਾ ਤੋਂ ਜਦ ਗੁਲੰਦਰ ਦਾ ਅੰਦਰੋਂ ਫਟਾਕਾ ਕੋਲੋਂ ਸੈਟ ਤੋਂ ਸਿਆਪੀ ਸਿਰੀ ਤੋਂ ਉਹਨੂੰ ਪੀਤੇ ਹੋਏ ਰਾਤ ਕੋਥਲਾ ਪੁਲਿਸ ਵਾਲੋਂ ਦੇ ਮੜੇ ਅੰਸਰ ਮਤਰੀ ਮੈਂ ਚਲ ਆ ਰਹੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮੈਡਮ ਰਤਸਲਗੁੱਤਾ ਸਟੇ ਐਸਐਸਪੀ ਪੂਟਲਾ ਜਿਦੀ ਰਹਿਮੇਟ ਕੱਲ ਇੱਕ ਜਿਹੜਾ ਵਹੀਕਲ ਗੈਂਗ ਹੈਗਾ ਉਹਨੂੰ ਬੱਸ ਕੀਤਾ ਸੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ ਗੁਰਬੀਰ ਨਜੂਤ ਹੈਗਾ ਤੇ ਵਿਕਾਸ ਹੈ ਇਹ ਤਿੰਨ ਲੜਕੇ ਜਿਹੜੇ ਦੋ ਸੰਵਾਨਪੁਰ ਦੇ ਇੱਕ ਢਿਲਮਾ ਦਾ ਹੈਗਾ ਇਹਨਾਂ ਦਾ ਕ੍ਰਿਮਿਨਲ ਰਿਕਾਰਡ ਆ ਪਹਿਲਾਂ ਵੀ ਇਹ ਚੋਰੀ ਦੇ ਕੇਸ ਇਹਨਾਂ ਤੇ ਰਜਿਸਟਰ ਹੋਏ ਆ ਇਨਾਂ ਕੋਲੋਂ ਅਸੀਂ 10 ਜਿਹੜੇ ਮੋਟਰਸਾਈਕਲ ਉਹ ਬਰਾਮਦ ਕੀਤੇ ਹੈਗੇ ਅਸੀਂ ਇਹ ਸਟਾਫ ਕੋਟਲਾ ਦੇ ਵਿੱਚ ਔਰ ਇਹਨਾਂ ਦਾ ਅਸੀਂ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਤੋਂ ਹੋਰ ਅਸੀਂ ਕੁਝ ਪੁੱਛ ਇਸ ਕਰ ਰਹੇ ਹਿਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀਗੇ ਬਾਕੀ ਵੱਖ-ਵੱਖ ਥਾਵਾਂ ਤੋਂ ਜਿਦਾਂ ਜਲੰਧਰ ਜਾਂ ਇਹਨਾਂ ਤੋਂ ਕਰਤਾਰਪੁਰ ਸੈਕਟ ਤੋਂ ਸ਼ਹਿਰ ਤੋਂ ਸਿਟੀ ਤੋਂ ਉੱਥੋਂ ਕੀਤੇ ਹੈਗੇ ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਆ ਕਿ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਜੀ ਰਾਣਾ ਗਿੰਨਨ ਕੋੜਵੀ ਆ ਇਹਨਾਂ ਦੇ ਖਲਾਫ ਪਹਿਲਾਂ ਵੀ ਪਰਚੇ ਦਰਜ ਹੈ ਇੱਕ ਦੇ ਖਲਾਫ 4 ਪਰਚੇ ਦਰਜ ਹੈਗੇ ਇੱਕ ਦੇ ਖਲਾਫ ਇੱਕ ਪਰਚੇ ਦਰਜ ਹੈਗੇ ਇਹ ਜੇਲ ਵਿੱਚੋਂ ਆਏ ਆ ਬਾਅਦ ਵਿੱਚ ਆ ਕੇ ਇਹਨਾਂ ਨੇ ਆਪਣਾ ਇੱਕ ਹੋਰ ਗੈਂਗ ਜਿਹੜਾ ਹੈ ਚੋਰੀ ਦੇ ਵਸਤੂ ਦੇ ਚੋਰੀ ਦੇ ਪਰਚੇ ਦਰਜ ਨੇ ਨਹੀਂ ਨਛੇਦੇ ਪਰਚੇ ਨਹੀਂ ਚੋਰੀ ਕਰਾਇਆ ਹੈ ਵਿਕਾਰ ਹਮਸੋ ਇਹਨਾਂ ਨਾਲ ਹੁਣ ਰਲੇ ਆ ਕਿ ਪਹਿਲਾਂ ਵੀ ਇਹਨਾਂ ਨਾਲ ਹੀ ਕੰਮ ਕਰਦੇ ਆ ਇਹ ਪਹਿਲਾਂ ਜੇਲ੍ਹ ਵਿੱਚ ਇਕੱਠੇ ਰਹਿ ਰਹੇ ਹੈਗੇ ਆ ਦੋ ਜਣੇ ਉਸ ਤੋਂ ਬਾਅਦ ਬਾਹਰ ਆਏ ਆ ਉਹ ਇਹਦੇ ਕੰਟੈਕਟ ਚਾਹੇ ਵਿਕਾਸ ਦੇ ਵਿਕਾਸ ਵੀ ਇਹਨਾਂ ਨਾਲ ਲੈ ਲਿਆ ਨਾਲ ਲੈ ਕੇ ਤੇ ਦੁਬਾਰਾ ਇਹਨਾਂ ਨੇ ਆਪਾਂ ਤਿੰਨ ਮੈਂਬਰੀ ਗੈਂਗ ਜਿਹੜਾ ਉਹ ਤਿਆਰ ਕਰ ਲਿਆ ਤੇ ਜਿਹੜੇ ਵਹੀਕਲ ਜਿਹੜੇ ਚੋਰੀ ਕਰਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਅਸਰ ਕਿੱਥੇ ਜਾਣੀ ਮੀਂਹ ਦੇ ਵਿੱਚ ਇਹਦੇ ਵਾਰ ਹੁਣ ਤਫਤੀਸ਼ ਦਾ ਵਿਸ਼ਾ ਹੈ ਉੱਤੇ ਅਸੀਂ ਵਰਕ ਕਰ ਰਹੇ ਆਂ ਤੋਂ ਪੁਸ਼ੀਸ਼ ਕਰਾਂਗੇ ਪਹਿਲਾਂ ਤਾਂ ਅਸੀਂ ਅਰੈਸਟ ਕੀਤੇ ਸਾਰੇ ਵਹੀਕਲ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੇ ਸੀਗੇ ਉਹ ਸਾਰੇ ਅਸੀਂ ਬਰਾਮਦ ਕਰ ਲਿਆ ਹੁਣ ਨੈਕਸਟ ਜਿਹੜੀ ਹੈ ਤੋ ਪੀਛੇ ਵਿੱਚ ਦੇਖਦੇ ਆ ਵੀ ਕਿੱਥੇ ਕਿੱਥੇ ਵੇਚ ਰਏ ਸੀਗੇ ਜਿਹੜਾ ਜਿਹੜੇ ਬੰਦੇ ਜਿਨ੍ਹਾਂ ਨਾਲ ਹੋਰ ਹੋ ਸਕਦੇ ਹੈਗੇ ਉਹਦੇ ਬਾਰੇ ਬੇਸਿਕਲ ਇਹ ਕਿਉਂ 6 ਮਹੀਨੇ ਹੋ ਗਿਆ ਜੇਲ੍ਹ ਦੇ ਵਿੱਚੋਂ ਆਏ ਨੂੰ 1 8 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਨੂੰ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਪਿਆਰ ਤੇ ਜੀ ਇਸ ਮਾਮਲੇ ਦੀ ਗੇਸ ਲੈ ਚੋਰੀ ਦੇ ਕਿਸਮ ਦੀ ਚਲੋ ਥੈਂਕ ਯੂ ਥੈਂਕ ਯੂ